ਫਸਟ ਟਾਈਮ ਡਿਊਟੀ ਕੌਣ ਕੌਣ ਕਰ ਰਿਹਾ? Very rare, one or two. ਸੋ ਜਿਵੇਂ ਕਿ ਤੁਹਾਨੂੰ ਐਸਪੀ ਹੀਨਾ ਮੈਡਮ ਨੇ ਦੱਸ ਦਿੱਤਾ ਹੋਣਾ ਹੈ, ਇੱਕ ਵਾਰੀ ਬਰੀਫਿੰਗ ਹੋ ਗਈ ਸਾਰਿਆਂ ਦੀ। ਪਹਿਲੀ ਗੱਲ ਤਾਂ ਇਹ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੇ ਇਲੈਕਸ਼ਨ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਬੇਸਿਕ। ਦੂਜੀ ਗੱਲ, ਇਸ ਜ਼ੋਨ ਦੇ ਐਸਪੀ ਸੁਪਰਵਾਈਜ਼ਰ ਹੈਗੇ ਹੀਨਾ ਮੈਡਮ, ਐਸਪੀ ਪੀਬੀਆਈ, ਔਰ ਤੁਹਾਡੇ ਉਹਨਾਂ ਦੇ ਨਾਲ ਡੀਐਸਪੀ ਡੀ ਸੰਦੀਪ ਭਾਟੀ ਔਰ ਡੀਐਸਪੀ ਮਨਮੋਹਨ ਸਰਨਾ। ਤੁਹਾਨੂੰ ਪਹਿਲਾਂ ਸਾਰਿਆਂ ਨੇ ਦੱਸ ਹੀ ਦਿੱਤਾ ਹੋਣਾ। ਤੇ ਮੈਂ ਤਾਂ ਦੱਸ ਰਹੀ ਹਾਂ ਕਿਉਂਕਿ ਕਈ ਵਾਰ ਸਾਡੇ ਜਿਹੜੇ ਮੁਲਾਜ਼ਮ ਹੁੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਜੇ ਕੋਈ ਲੋੜ ਹੈ ਤਾਂ ਸਾਨੂੰ ਇਮੀਡੀਏਟਲੀ ਕਿਹੜੇ ਅਫਸਰ ਨੂੰ ਕੰਟੈਕਟ ਕਰਨਾ ਹੈ। ਠੀਕ ਹੈ ਜੀ। ਉਸ ਤੋਂ ਇਲਾਵਾ ਜਿਹੜੇ ਡੂਜ਼ ਐਂਡ ਡੋਂਟਸ ਬੇਸਿਕ ਤੁਹਾਨੂੰ ਪਤਾ ਹੋਣੇ ਚਾਹੀਦੇ ਆ ਕਿ ਇਲੈਕਸ਼ਨਾਂ 'ਚ ਸਭ ਤੋਂ ਵੱਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਪੁਲਿਸ ਦੀ ਜ਼ਿੰਮੇਵਾਰੀ ਹੁੰਦੀ ਹੈ। ਬਿਲਕੁਲ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਣੇ ਹੈ, ਇਹ ਸਾਡੀ ਨੰਬਰ 1 ਪ੍ਰਾਇਓਰਿਟੀ ਹੈ। ਉਹ ਕਰਾਉਣ ਲਈ ਸਾਨੂੰ ਸਭ ਤੋਂ ਪਹਿਲਾਂ ਆਪ ਫੇਅਰ ਹੋਣਾ ਪੈਣਾ ਹੈ, ਠੀਕ ਹੈ। ਬਿਲਕੁਲ ਨਿਰਪੱਖ ਆਪਣਾ ਤੁਹਾਡਾ ਵਤੀਰਾ ਹੋਣਾ ਚਾਹੀਦਾ ਹੈ। ਜਿੱਥੇ ਜਿੱਥੇ ਤੁਹਾਡੀ ਡਿਊਟੀ ਲੱਗਦੀ ਹੈ, ਜੇ ਤੁਹਾਡੀ ਬੂਥਾਂ ਦੀ ਡਿਊਟੀ ਹੈ ਤਾਂ ਤੁਸੀਂ ਸਭ ਤੋਂ ਪਹਿਲਾਂ ਆਪਣਾ ਪ੍ਰੀਸਾਈਡਿੰਗ ਅਫਸਰ ਪਤਾ ਕਰੋ ਕਿ ਤੁਹਾਡੇ ਨਾਲ ਜਿਹੜੀ ਸਿਵਲ ਦੀ ਟੀਮ ਹੈ, ਜਿਨ੍ਹਾਂ ਦੇ ਨਾਲ ਤੁਸੀਂ ਜਾਣਾ ਹੈ, ਉਹਦੇ 'ਚ ਕਿਹੜੇ ਕਿਹੜੇ ਮੁਲਾਜ਼ਮ ਹੈ। ਉਹਨਾਂ ਨਾਲ ਆਪਣੀ ਇੰਟਰੋਡਕਸ਼ਨ ਕਰਾਓ, ਉਹਨਾਂ ਦੇ ਫੋਨ ਨੰਬਰ ਲਓ। ਉਸ ਤੋਂ ਬਾਅਦ once you reach there along with your party, ਸਭ ਤੋਂ ਪਹਿਲਾਂ ਜਾ ਕੇ ਤੁਸੀਂ ਆਪਣੇ ਬੂਥ ਚੈੱਕ ਕਰਨੇ ਆ। ਜਿਹੜਾ ਮੋਸਟਲੀ ਸਰਕਾਰੀ ਸਕੂਲਸ ਹੀ ਹੁੰਦੇ ਆ, ਉਹਦਾ ਪੂਰਾ ਵੈਨਿਊ ਚੈੱਕ ਕਰੋ ਕਿ ਉੱਥੇ ਕੋਈ ਇਤਰਾਜ਼ਯੋਗ ਚੀਜ਼ ਤਾਂ ਨਹੀਂ ਹੈ, ਉੱਥੇ ਕੋਈ ਇੱਟੇ ਰੋੜੇ ਤਾਂ ਨਹੀਂ ਪਏ ਜਿਹੜੇ ਬਾਅਦ ਚ ਤੁਹਾਨੂੰ ਪਤਾ ਹੈ ਪ੍ਰੋਜੈਕਟਾਈਲ ਦੀ ਤਰ੍ਹਾਂ ਯੂਜ਼ ਹੁੰਦੇ ਆ। ਸਾਰਾ ਆਪਣਾ ਏਰੀਆ ਸੈਨੀਟਾਈਜ਼ ਕਰੋ, ਕੱਲੀ ਕੱਲੀ ਚੀਜ਼ ਚੈੱਕ ਕਰੋ। ਉਸ ਤੋਂ ਬਾਅਦ ਸਾਰਿਆਂ ਨੇ ਧਿਆਨ ਰੱਖਣਾ ਹੈ ਕਿ ਕਿਸੇ ਨੇ ਕੋਈ ਵੀ ਨਸ਼ਾ ਨਹੀਂ ਕਰਨਾ। ਉੱਥੇ ਜਾ ਕੇ ਕੋਈ ਐਦਾਂ ਦੀ ਸਿਚੁਏਸ਼ਨ ਨਾ ਬਣੇ ਕਿ ਕੋਈ ਸਾਡੀ ਕੰਪਲੇਂਟ ਕਰੇ ਕਿ ਤੁਹਾਡੇ ਮੁਲਾਜ਼ਮ ਜੀ ਦਾਰੂ ਪੀ ਕੇ ਡਿੱਗੇ ਪਏ ਆ ਜਾਂ ਸਮਥਿੰਗ ਇੰਟੌਕਸੀਕੇਟਿਡ ਸਟੇਟ 'ਚ ਹੈ। ਕੱਲ ਸਵੇਰੇ 5 ਵਜੇ ਤੱਕ you should all be in alert mode. 8 ਵਜੇ ਪੋਲਿੰਗ ਸ਼ੁਰੂ ਹੋ ਜਾਣੀ ਹੈ, ਸ਼ਾਮ ਦੇ 4 ਵਜੇ ਤੱਕ ਚੱਲਣੀ ਹੈ। ਸੋ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਆਪਣਾ ਜਿਹੜਾ ਬੂਥ ਹੈ, ਉਹਦੇ ਆਲੇ ਦੁਆਲੇ 200 ਮੀਟਰ ਦੇ ਦਾਇਰੇ 'ਚ ਨਾ ਤਾਂ ਕੋਈ ਪੋਲਿੰਗ ਟੈਂਟ ਲੱਗਣ ਦੇਣਾ ਹੈ, ਨਾ ਕੋਈ ਉੱਥੇ ਗੱਡੀ ਖੜਨ ਦੇਣੀ ਹੈ। ਅੰਦਰ ਜਿਹੜੇ ਵੀ ਲੋਕ ਜਾਣਗੇ, ਉਹਨਾਂ ਦੇ ਮੋਬਾਈਲਸ ਨਹੀਂ ਲਿਜਾਣ ਦੇਣੇ ਔਰ ਅਸੀਂ ਪ੍ਰੋਪਰ ਫ੍ਰਿਸਕਿੰਗ ਕਰਨੀ ਹੈ ਕਿ ਕੋਈ ਕੋਈ ਵੈਪਨ ਨਾ ਲੈ ਜਾਏ, ਕੋਈ ਮੈਚ ਬਾਕਸ ਨਾ ਲੈ ਜਾਏ, ਕੋਈ ਇੰਕ ਨਾ ਲੈ ਜਾਏ ਜਿਹੜੀ ਅੰਦਰ ਜਾ ਕੇ ਮਿਸਯੂਜ਼ ਹੋ ਸਕਦੀ ਹੈ। ਜਦੋਂ ਤੱਕ ਤੁਹਾਨੂੰ ਪ੍ਰੀਸਾਈਡਿੰਗ ਅਫਸਰ ਬੂਥ ਦੇ ਅੰਦਰ ਨਹੀਂ ਬੁਲਾਉਂਦਾ, ਪੁਲਿਸ ਨੇ ਬੂਥ ਦੇ ਅੰਦਰ ਬਿਲਕੁਲ ਨਹੀਂ ਵੜਨਾ। ਇਹ ਸਾਰਿਆਂ ਨੂੰ ਕਲੀਅਰ ਹੈ?
ਸਾਡੀ ਡਿਊਟੀ ਬਾਹਰ ਹੈ, only in case of emergency, till the time presiding officer ਸਾਨੂੰ ਨਾ ਬੁਲਾਏ, ਅਸੀਂ ਬੂਥ ਦੇ ਅੰਦਰ ਬਿਲਕੁਲ ਨਹੀਂ ਜਾਣਾ। ਬਾਹਰ ਅਸੀਂ ਮੇਲਸ ਔਰ ਫੀਮੇਲਸ ਦੀ ਵੱਖਰੀ ਵੱਖਰੀ ਕਤਾਰਾਂ ਬਣਵਾਉਣੀਆਂ। ਉਹਦੇ ਲਈ ਪਹਿਲਾਂ ਤੁਹਾਨੂੰ ਰਸਤਾ ਅਰੇਂਜ ਕਰਨਾ ਹੈ ਆਪਣੀ, ਜਾਂ ਤਾਂ ਇੱਥੋਂ ਹੀ ਲੈ ਕੇ ਜਾਓ ਜਾਂ ਕੰਸਰਨ ਤੁਹਾਡੇ ਜਿਹੜੇ ਏਰੀਆ ਦੀ ਆਪਣੀ ਪੈਟਰੋਲਿੰਗ ਪਾਰਟੀਆਂ ਹੈ, ਐਸਓਚਐਸ ਹੈ, ਉਹਨਾਂ ਨਾਲ ਤਾਲਮੇਲ ਕਰੋ ਕਿ ਇਹ ਸਾਰੀ ਚੀਜ਼ਾਂ ਸਾਡੇ ਕੋਲ ਇਲੈਕਸ਼ਨ ਸਟਾਰਟ ਹੋਣ ਤੋਂ ਪਹਿਲਾਂ ਹੀ ਅਵੇਲੇਬਲ ਹੋਣ। ਤੇ ਕਿਸੇ ਨੂੰ ਕੋਈ ਮੈਡੀਕਲ ਇਸ਼ੂ ਹੈ ਤਾਂ ਤੁਸੀਂ ਅੱਜ ਹੀ ਦੱਸ ਸਕਦੇ ਹੋ, ਅਦਰਵਾਈਜ਼ ਅਸੀਂ ਸਿਵਲ ਮਹਿਕਮੇ ਨਾਲ ਰਾਬਤਾ ਰੱਖਾਂਗੇ ਕਿ medical facilities are available for us, not just for us, ਜਿਹੜੇ ਕੋਈ ਵੋਟਰਸ ਆਉਂਦੇ ਉਹਨਾਂ ਨੂੰ ਵੀ ਇਹੀ ਧਿਆਨ ਅਸੀਂ ਵੀ ਰੱਖਣਾ ਹੈ। ਕੋਈ ਬਜ਼ੁਰਗ ਹੈ, ਉਹਨਾਂ ਨੂੰ ਜ਼ਰੂਰ ਅਸਿਸਟ ਕਰੋ, ਕੋਈ ਲੇਡੀ ਹੈ, ਕੋਈ ਛੋਟੇ ਬੱਚੇ ਵਾਲਾ ਹੈ। ਮਤਲਬ ਅਸੀਂ ਪਬਲਿਕ ਲਈ ਇੱਕ ਪਲੇਜ਼ੈਂਟ ਐਕਸਪੀਰੀਅੰਸ ਬਣਾਉਣਾ ਹੈ ਸੋ that ਲੋਕੀ ਆ ਕੇ ਆਰਾਮ ਨਾਲ ਵੋਟ ਪਾਉਣ ਤੇ ਬਾਹਰ ਆ ਕੇ ਤੁਹਾਡੀ ਵੀ ਸ਼ਲਾਘਾ ਕਰਨ ਕਿ ਪੁਲਿਸ ਨੇ ਬੜੀ ਵਧੀਆ ਡਿਊਟੀ ਨਿਭਾਈ ਹੈ। ਕੋਈ ਪੋਲੀਟੀਕਲ ਪਰਸਨ ਆਉਂਦਾ ਹੈ, ਅਸੀਂ ਪੋਲਾਈਟਲੀ ਉਹਨਾਂ ਨੂੰ ਕਹਿਣਾ ਹੈ ਕਿ ਅੰਦਰ ਜੀ, unless you are a polling agent, ਤੁਸੀਂ ਅੰਦਰ ਨਹੀਂ ਜਾ ਸਕਦੇ। ਕਿਸੇ ਪੋਲੀਟੀਕਲ ਪਰਸਨ ਦਾ ਗਨਮੈਨ ਅੰਦਰ ਨਹੀਂ ਜਾ ਸਕਦਾ, ਮਤਲਬ ਵੈਪਨ ਵਾਲਾ ਕੋਈ ਅੰਦਰ ਨਹੀਂ ਜਾਏਗਾ ਬੂਥ ਦੇ ਅੰਦਰ। ਇਹ ਸਾਰੀ ਬੜੀ ਬੇਸਿਕ ਚੀਜ਼ਾਂ ਹੈ, ਬਟ ਸਟਿਲ ਸਾਡਾ ਵੀ ਫਰਜ਼ ਬਣਦਾ ਹੈ ਕਿ ਤੁਹਾਨੂੰ ਬਾਰ-ਬਾਰ ਇਨਸਟਿਲ ਕਰੋ so that you remember these things. ਔਰ ਜਿਹੜੀ ਇਲੈਕਸ਼ਨ ਦੇ ਟਾਈਮ ਆਫੈਂਸਸ ਹੁੰਦੇ ਆ, ਤੁਹਾਨੂੰ ਪਤਾ ਹੈ, ਉਹ ਯੂਨੀਫਾਰਮ ਫੋਰਸ ਤੇ ਬੜਾ ਉਹਦਾ ਪੱਕਾ ਹੀ ਫਿਰ ਸਟੈਂਪ ਲੱਗ ਜਾਂਦਾ ਹੈ। ਇਸ ਕਰਕੇ ਅਗੇਨ I will repeat ਕਿ please be very firm and fair and make Bathinda Police proud. ਕਰ ਲੋਗੇ? ਸ਼ੋਰ ਹੋ ਸਾਰੇ? ਚਲੋ, ਆਲ ਦਾ ਬੈਸਟ। DIG sir ਤੁਹਾਨੂੰ 2 ਮਿੰਟ ਬਰੀਫ ਕਰਨਗੇ।
ਮੈਡਮ ਨੇ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਡਿਊਟੀ ਇੱਕ ਤਾਂ ਇੰਪਾਰਸ਼ਲ ਹੋਵੇ। ਇੰਪਾਰਸ਼ਲ ਜਿਹੜਾ ਹੈਗਾ, ਆਪਾਂ ਕਿਵੇਂ ਰਹਿ ਸਕਦੇ ਹਾਂ? ਆਪਾਂ ਕਿਸੇ ਵੀ ਪੋਲੀਟੀਕਲ ਪਾਰਟੀ ਜਾਂ ਕਿਸੇ ਵੀ ਪਾਰਟਿਕੂਲਰ ਕੈਂਡੀਡੇਟ ਨੂੰ ਕੋਈ ਫੇਵਰ ਨਹੀਂ ਦੇਣੀ, ਠੀਕ ਹੈ? ਤੋ ਇਹ ਇੱਕ ਇੰਪਾਰਸ਼ੈਲਿਟੀ ਇੱਦਾਂ ਕੀਤੀ ਜਾਂਦੀ ਹੈ ਜੇ ਜੋ ਆਪਣੇ ਰੂਲਸ ਨੇ, ਉਹ ਸਾਰਿਆਂ ਵਾਸਤੇ ਬਰਾਬਰ ਹੈ। ਕਿਸੇ ਵੀ ਪਾਰਟੀ ਦਾ ਕੋਈ ਵੀ ਜਿਹੜਾ ਹੈਗਾ ਕੋਈ ਨੇਤਾ ਹੈ ਜਾਂ ਕੋਈ ਰਿਪਰੈਜ਼ੈਂਟੇਟਿਵ ਹੈ, ਉਹ ਸਾਰਿਆਂ ਵਾਸਤੇ ਬਰਾਬਰ ਰੂਲਸ ਰੱਖਣੇ ਆ, ਠੀਕ ਹੈ? ਡਿਊਟੀ ਜਿਹੜੀ ਹੈ ਬਹਾਦਰੀ ਨਾਲ ਕਰਨੀ ਹੈ, ਠੀਕ ਹੈ? ਬਹਾਦਰੀ ਹੈ ਕਿ ਉਹਦੇ 'ਚ ਸਮਝਦਾਰੀ ਵੀ ਹੋਵੇ। ਜੇ ਕੋਈ ਬੰਦਾ ਗਲਤ ਕੰਮ ਕਰਦਾ ਹੈ, ਉਹ ਕਿਸੇ ਵੀ ਪਾਰਟੀ ਦਾ ਹੋਵੇ, ਆਪਾਂ ਉਹਨੂੰ ਰੋਕਣਾ ਹੈ, ਠੀਕ ਹੈ? ਜਿਵੇਂ ਮੈਡਮ ਨੇ ਦੱਸਿਆ ਕਿ ਗਨਮੈਨ ਹੈ ਜੇ ਕਿਸੇ ਦਾ, ਉਹ ਅੰਦਰ ਨਹੀਂ ਜਾਏਗਾ, ਠੀਕ ਹੈ ਨਾ? ਕਿਉਂਕਿ ਉਹਦੇ ਨਾਲ ਲੋਕਾਂ ਤੇ ਕਈ ਵਾਰੀ ਜਿਹੜਾ ਹੈਗਾ ਡੋਮੀਨੇਟਿੰਗ ਇਫੈਕਟ ਪੈਂਦਾ ਹੈ। ਕੋਈ ਵੀ ਪੋਲੀਟੀਕਲ ਪਾਰਟੀ ਦਾ ਕੋਈ ਏਜੰਟ ਹੈ ਜਾਂ ਕੋਈ ਲੀਡਰ ਹੈ, ਉਹ ਪੋਲਿੰਗ ਸਟੇਸ਼ਨ ਦੇ ਅੰਦਰ ਨਹੀਂ ਜਾਏਗਾ, ਠੀਕ ਹੈ? ਸੋ ਇਹ ਜੇ ਕੋਈ ਇੱਦਾਂ ਕਰਦਾ ਤਾਂ ਆਪਾਂ ਨੇ ਉਹਨੂੰ ਰੋਕਣਾ ਹੈ ਔਰ ਜੇ ਆਪਾਂ ਨੂੰ ਜ਼ਰੂਰਤ ਪਏ ਤਾਂ ਆਪਾਂ ਉੱਤੇ ਕਾਨੂੰਨੀ ਕਾਰਵਾਈ ਵੀ ਕਰ ਸਕਦੇ ਹਾਂ, ਠੀਕ ਹੈ?
ਉਸ ਤੋਂ ਬਿਨਾਂ ਉਸ ਏਰੀਆ ਦੇ ਵਿੱਚ ਇੱਕ ਹੈਲਪ ਡੈਸਕ ਵੀ ਬਣਿਆ ਹੋਇਆ ਹੈ, ਜਿੱਥੇ ਜੇ ਤੁਹਾਨੂੰ ਕੋਈ ਕਨਫਿਊਜ਼ਨ ਹੋਊਗੀ ਤਾਂ ਹੈਲਪ ਡੈਸਕ ਤੋਂ ਵੀ ਉਸ ਜਾਣਕਾਰੀ ਲੈ ਸਕਦੇ ਹੋ।
ਸੋ ਇਹ ਹੋ ਗਈ ਬਹਾਦਰੀ। ਉਹਦੇ ਵਿੱਚ ਅੰਡਰਸਟੈਂਡਿੰਗ ਵੀ ਹੋਵੇ, ਕਰਟਸੀ ਵੀ ਹੋਵੇ। ਹਰ ਇੱਕ ਬੰਦੇ ਨਾਲ ਆਪਾਂ ਜਿਹੜਾ ਹੈਗਾ ਇੱਜ਼ਤ ਨਾਲ ਗੱਲ ਕਰਨੀ ਹੈ।
ਟੈਸਟ ਤੋਂ ਬਾਅਦ ਤੁਹਾਡਾ ਜਦੋਂ ਤੁਹਾਨੂੰ ਸਮਾਨ ਮਿਲ ਗਿਆ, ਤੁਹਾਡੀ ਆਇਡੈਂਟੀਟੀ ਬੂਥ ਨੰਬਰ ਹੋਊਗਾ।
ਅਨਨੈਸੈਸਰਲੀ ਜੇ ਉਹ ਬੰਦਾ ਐਜੀਟੇਟਡ ਹੈਗਾ ਤਾਂ ਵੀ ਜਿਹੜਾ ਹੈਗਾ ਆਪਾਂ ਉਹਨੂੰ ਕਾਮ ਕਰਨਾ ਹੈ ਕਿ ਬਈ ਤਰੀਕੇ ਨਾਲ ਗੱਲ ਕਰੋ, ਉਹਨੂੰ ਵਾਰਨਿੰਗ ਵੀ ਦੇਣੀ ਹੈ, ਠੀਕ ਹੈ।
ਪਾਰਟੀ ਨੰਬਰ ਖਤਮ ਹੋ ਰਹੀ ਹੈ, ਬੂਥ ਨੰਬਰ ਆਊਗਾ ਜਿਹੜਾ ਪਾਰਟੀ ਤੋਂ ਅਲੱਗ ਹੀ ਹੋਊਗਾ ਜੀ।
ਸੋ ਸਿਚੁਏਸ਼ਨ ਨੂੰ ਜਿਹੜਾ ਹੈਗਾ ਆਪਾਂ ਪ੍ਰੋਪਰਲੀ ਮਤਲਬ ਅੰਡਰਸਟੈਂਡਿੰਗ ਨਾਲ, ਬਹਾਦਰੀ ਨਾਲ ਹੈਂਡਲ ਵੀ ਕਰਨਾ ਪੈਂਦਾ ਹੈ।
ਸੋ ਪਾਰਟੀ ਨੰਬਰ ਨੂੰ ਭੁੱਲ ਜਾਓ ਹੁਣ। ਜਿਹੜਾ ਤੁਹਾਨੂੰ ਇਸ ਟੇਬਲ ਤੋਂ ਬੂਥ ਮਿਲੂਗਾ, ਉਹਦੀ ਆਇਡੈਂਟੀਟੀ ਹੁਣ ਤੋਂ ਬਾਅਦ ਬੂਥ ਨੰਬਰ ਆਊਗੀ, ਉਸੇ ਬੂਥ ਨੰਬਰ ਦੀ ਦਿੱਤਾ ਜਾਣਾ ਹੈ।
ਸੋ ਇਹ ਚੀਜ਼ਾਂ ਤੁਸੀਂ ਧਿਆਨ 'ਚ ਰੱਖਣੀ ਹੈ। ਹਰ ਇੱਕ ਪੁਲਿਸ ਅਫਸਰ ਨੂੰ ਆਪਣੇ ਪ੍ਰੀਜ਼ਾਈਡਿੰਗ ਅਫਸਰ ਦਾ ਪਤਾ ਹੋਵੇ।
ਪਾਰਟੀ ਨੰਬਰ ਆਪਣੀ ਬਸ ਭੁੱਲ ਜਾਓ, ਇਸ ਤੋਂ ਬਾਅਦ ਟੇਬਲ ਤੇ।
ਪ੍ਰੀਜ਼ਾਈਡਿੰਗ ਅਫਸਰ ਜਿਹੜਾ ਉਹ ਪੋਲਿੰਗ ਸਟੇਸ਼ਨ ਦਾ ਇੰਚਾਰਜ ਹੈ। ਡੀਸੀ ਆਫਿਸ ਵੱਲੋਂ ਇੱਕ ਇੱਕ ਇੰਚਾਰਜ ਲਗਾਇਆ ਜਾਂਦਾ ਉਸ ਪੋਲਿੰਗ ਜਿਹੜਾ ਹੈਗਾ ਲੋਕੇਸ਼ਨ ਦਾ, ਮਤਲਬ ਇੱਕ ਲੋਕੇਸ਼ਨ ਤੇ ਦੋ ਤਿੰਨ ਜਿਹੜੇ ਹੈਗੇ ਬੂਥ ਜਿਹਨੂੰ ਆਪਾਂ ਕਹਿੰਦੇ ਆ, ਤੇ ਉਹ ਲੋਕੇਸ਼ਨ ਨੂੰ ਆਪਾਂ ਸਟੇਸ਼ਨ ਵੀ ਕਹਿ ਦਿੰਦੇ ਆ। ਤੁਹਾਨੂੰ ਸਾਰਿਆਂ ਨੂੰ ਤੁਹਾਡਾ ਜਿਹੜਾ ਪ੍ਰੀਜ਼ਾਈਡਿੰਗ ਅਫਸਰ ਹੈ, ਜਦੋਂ ਤੁਹਾਡੀ ਡਿਊਟੀ ਲੱਗਦੀ ਹੈ, ਜਿਨ੍ਹਾਂ ਦੀ ਵੀ ਪੋਲਿੰਗ ਸਟੇਸ਼ਨ ਤੇ ਹੈ, ਉਹਨਾਂ ਨੂੰ ਆਪਣੇ ਪ੍ਰੀਜ਼ਾਈਡਿੰਗ ਅਫਸਰ ਦੇ ਬਾਰੇ 'ਚ ਪਤਾ ਹੋਵੇ ਕਿ ਇਹ ਇਹਦਾ ਨਾਮ ਹੈ, ਇਹ ਬੰਦਾ, ਉਹਨੂੰ ਤੁਸੀਂ ਜਾ ਕੇ ਦੇਖ ਕੇ ਆਇਡੈਂਟੀਫਾਈ ਕਰ ਲੈਣਾ ਕਿ ਜਦੋਂ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ, VOTING 'ਚ ਪ੍ਰੋਬਲਮ ਆਉਂਦੀ ਹੈ ਕੋਈ, ਤਾਂ ਵੀ ਜਿਹੜਾ ਹੈਗਾ ਆਪਾਂ ਪ੍ਰੀਜ਼ਾਈਡਿੰਗ ਅਫਸਰ ਨੂੰ ਦੱਸਣਾ।
ਸੋ ਜਿਹੜੀ ਪਾਰਟੀ ਪੂਰੀ ਹੈ ਜੀ, ਜਿੱਥੇ ਪੰਜ ਬੈਠੇ ਹੈ, ਪੂਰੀ ਪਾਰਟੀ ਹੈ, ਉਹਨਾਂ ਦੇ ਪ੍ਰੈਜ਼ਾਈਡਿੰਗ ਅਫਸਰ ਸਾਹਿਬਾਨ ਆਪਣੇ ਆਪ ਹੀ ਚਾਹੇ ਅੱਗੇ ਆ ਜਾਣ।
ਆਪਾਂ ਆਪ ਨਹੀਂ ਜਿਹੜਾ ਸਿਸਟਮ 'ਚ ਆਪਾਂ ਆਪ ਨਹੀਂ ਇੰਟਰਫੇਅਰ ਕਰਨਾ, ਠੀਕ ਹੈ, ਕਿਉਂਕਿ ਆਪਾਂ ਨੂੰ ਹਦਾਇਤ ਹੁੰਦੀ ਕਿ ਆਪਾਂ ਜਿਹੜਾ ਬੂਥ ਦੇ ਅੰਦਰ ਨਹੀਂ ਜਾ ਸਕਦੇ।
ਸਾਰੇ ਵੀ ਜੀ ਚਲੋ, ਜਿਸ ਤਰ੍ਹਾਂ ਸਾਡੀ ਟੀਮ ਤੁਹਾਨੂੰ ਗਾਈਡ ਕਰ ਰਹੀ ਹੈ, ਸੋ ਇੱਕ ਵਾਰ ਇਸ਼ਾਰੇ ਨਾਲ
ਸੋ ਜੇ ਕੋਈ ਵੀ ਪ੍ਰੋਬਲਮ ਆਉਂਦੀ ਹੈ VOTING ਨਾਲ ਰਿਲੇਟਡ, ਤਾਂ ਇਮੀਡੀਏਟਲੀ ਜਿਹੜਾ ਪ੍ਰੀਜ਼ਾਈਡਿੰਗ ਅਫਸਰ ਨੂੰ ਦੱਸਣਾ ਹੈ।
ਜਿਹੜੀ ਪਾਰਟੀ ਪੂਰੀ ਹੈ, ਸਾਡੀ ਟੀਮ ਗਾਈਡ ਕਰ ਰਹੀ ਹੈ, ਉਹਨਾਂ ਨਾਲ ਕਮਿਊਨੀਕੇਟ ਕਰਕੇ ਉਹਨਾਂ ਨੂੰ ਸਮਾਨ ਇਸ਼ੂ ਕਰ ਦਿੱਤਾ ਜਾਏਗਾ।
ਜੇ ਤੁਹਾਡਾ ਜਿਹੜਾ ਉਸ ਸਟੇਸ਼ਨ ਦਾ ਇੰਚਾਰਜ ਜੇ ਵਾਸ਼ਰੂਮ ਗਿਆ ਜਾਂ ਰੋਟੀ ਖਾ ਰਿਹਾ, ਤਾਂ ਕੋਈ ਵੀ ਤੁਹਾਡੇ ਚੋਂ ਬੰਦਾ ਜਿਹੜਾ ਹੈਗਾ ਪ੍ਰੀਜ਼ਾਈਡਿੰਗ ਅਫਸਰ ਦੇ ਧਿਆਨ 'ਚ ਲਿਆ ਸਕਦਾ ਵੀ ਆਹ ਪ੍ਰੋਬਲਮ ਆ ਗਈ ਹੈ। ਰੱਸੀ, ਬੈਰੀਕੇਡ ਉੱਥੇ ਜੇ ਸਫੀਸ਼ੀਐਂਟ ਨਹੀਂ ਹੈਗੇ ਤੁਹਾਡੇ ਸਟੇਸ਼ਨ ਦੇ ਬਾਹਰ, ਆਪਣੇ ਗਜ਼ਟਿਡ ਅਫਸਰ ਨੂੰ ਤੁਸੀਂ ਨੋਟ ਕਰਾਉਣਾ, SHO ਨੂੰ ਨੋਟ ਕਰਾਉਣਾ, ਆਪਣੇ ਸੀਨੀਅਰ ਨੂੰ ਨੋਟ ਕਰਾਉਣਾ ਵੀ ਇੱਥੇ ਇਸ ਚੀਜ਼ ਦੀ ਜ਼ਰੂਰਤ ਹੈਗੀ ਹੈ, ਠੀਕ ਹੈ। ਰਾਤ ਨੂੰ ਜੇ ਸਟੇ ਕਰਨਾ ਪੈਂਦਾ ਉਸ ਜਗ੍ਹਾ ਤੇ, ਜੇ ਤੁਹਾਡੇ ਕੱਪੜੇ ਆਪਣੇ ਹੋਣ, ਕਿਸੇ ਦੇ ਘਰੇ ਜਾ ਕੇ ਨਹੀਂ ਚੇਂਜ ਕਰਨੇ, ਠੀਕ ਹੈ। ਰੋਟੀ ਜਿਹੜੀ ਹੈ ਵੀ ਤੁਹਾਡੀ ਆਪਣੀ ਹੋਏ, ਅਰੇਂਜਮੈਂਟ ਜਿਹੜਾ ਇਹਨਾਂ ਦਾ ਫੂਡ ਦਾ ਕਿਵੇਂ ਹਨਾ, ਹਾਂ। ਸੋ ਉਹ ਜਿਹੜਾ ਹੈਗਾ ਸਭ ਨੇ ਆਪਣਾ ਆਪਣਾ ਅਰੇਂਜਮੈਂਟ ਰੱਖਣਾ ਹੈ, ਕਿਸੇ ਦੇ ਘਰੇ ਜਾ ਕੇ ਨਹੀਂ ਖਾਣਾ, ਭਾਵੇਂ ਤੁਹਾਡਾ ਰਿਸ਼ਤੇਦਾਰ ਹੋਵੇ।
ਹੈਲੋ, ਇੱਥੇ ਇਕੱਲੇ ਪ੍ਰੈਜ਼ਾਈਡਿੰਗ ਅਫਸਰ ਸਾਹਿਬਾਨ ਆਓ ਜੀ।
ਹਾਂ, ਮੇਲਸ ਨੇ ਜਿਵੇਂ ਤੁਸੀਂ ਉੱਥੇ ਹੀ ਰਹਿਣਾ ਹੈਗਾ ਰਾਤ ਨੂੰ, ਤਾਂ ਕਿਸੇ ਦੇ ਘਰੇ ਨਹੀਂ ਜਾਣਾ, ਭਾਵੇਂ ਕੋਈ ਕਿੰਨਾ ਵੀ ਕਲੋਜ਼ ਤੁਹਾਡਾ ਰਿਸ਼ਤੇਦਾਰ ਹੋਵੇ, ਭਰਾ ਭੈਣ ਹੋਵੇ, ਕਿਉਂਕਿ ਉਹਦੇ ਨਾਲ ਜਿਹੜਾ ਹੈਗਾ ਜਿਹੜੇ ਆਪਣੇ ਜਿਹੜੇ ਕੁਛ ਇੱਦਾਂ ਦੇ ਲੋਕ ਹੁੰਦੇ ਨੇ, ਉਹਨਾਂ ਨੂੰ ਇੱਕ ਬਹਾਨਾ ਮਿਲ ਜਾਂਦਾ ਹੈ, ਦੇਖੋ ਜੀ ਇਹ ਫਲਾਣੇ ਪਾਰਟੀ ਦੇ ਬੰਦੇ ਦੇ ਘਰੇ ਗਿਆ, ਠੀਕ ਹੈ ਨਾ। ਸੋ ਉਹ ਨਹੀਂ ਕਰਨਾ।
ਜਿਹੜੇ ਬੰਦੇ ਵੋਟ ਪਾਣ ਆਉਂਦੇ ਆ, ਉਹਨਾਂ ਦੀ ਫ੍ਰਿਸਕਿੰਗ ਜ਼ਰੂਰ ਕਰਨੀ ਹੈ, ਸਮਝ ਗਏ? ਜਿਹੜਾ ਵੀ ਵੋਟਰ ਜਿਹੜਾ ਹੈਗਾ ਉਸ ਲੋਕੇਸ਼ਨ ਦੇ ਵਿੱਚ ਅੰਦਰ ਦਾਖਲ ਹੁੰਦਾ ਹੈ, ਉਹਦੀ ਪ੍ਰੋਪਰ ਫ੍ਰਿਸਕਿੰਗ ਹੋਵੇ, ਉਹਦੇ ਕੋਲ ਕੀ ਕੀ ਚੀਜ਼ਾਂ ਹੈ ਉਹ ਚੈੱਕ ਕਰ ਲਓ, ਠੀਕ ਹੈ? ਵਿਦਆਊਟ ਫ੍ਰਿਸਕਿੰਗ ਨਹੀਂ ਉਹਨੂੰ ਜਾਣ ਦੇਣਾ, ਭਾਵੇਂ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋਵੇ, ਉਹ ਕਿਸੇ ਵੀ ਲੈਵਲ ਦਾ ਬੰਦਾ ਹੋਵੇ। ਆਪਣੀ ਡਿਊਟੀ ਇਹ ਹੈ ਕਿ ਆਪਾਂ ਉਹਨੂੰ ਚੈੱਕ ਕਰਕੇ ਫੇਰ ਅੰਦਰ ਜਾਣ ਦੇਣਾ। ਲਾਊਡ ਸਪੀਕਰ ਜਾਂ ਕੋਈ ਜਿਹਨੂੰ ਮੈਗਾਫੋਨ ਆਪਾਂ ਕਹਿੰਦੇ ਆ, ਜੇ ਕਿਤੇ ਜ਼ਰੂਰਤ ਪਵੇ ਉਹਨੂੰ ਯੂਜ਼ ਕਰਨਾ। ਕਈ ਵਾਰੀ ਕੋਈ ਚੀਜ਼ ਅਨਾਉਂਸ ਕਰਨੀ ਪੈਂਦੀ ਹੈ, ਕੋਈ ਬਜ਼ੁਰਗ ਬੰਦਾ ਉੱਥੇ ਡਿੱਗ ਪੈਂਦਾ ਤੇ ਉਹਨੂੰ ਆਪਾਂ ਜਿਹੜਾ ਹੈਗਾ ਸਾਰਿਆਂ ਨੂੰ ਕਹਿਣਾ ਵੀ ਜਗ੍ਹਾ ਦੇਵੋ, ਅਸੀਂ।